ਜਾ ਰਹੇ ਹਾਂ, ਤਾਂ ਕੁੜੀ ਨੇ ਮੈਨੂੰ ਇੱਕ ਬੜੀ ਕਮਾਲ ਦੀ ਗੱਲ ਦੱਸੀ। ਉਹ ਕਹਿੰਦੀ ਮੈਂ ਦੋ ਹਜ਼ਾਰ ਬਾਰਾਂ ਚ ਇੱਥੇ ਚੰਡੀਗੜ੍ਹੋਂ ਕਰਦੀ ਸੀ, ਉਹ ਕੋਚਿੰਗ ਲੈਂਦੀ ਸੀ ਇਸ ਦੇ ਬਾਰੇ।
ਜੀ ਹਾਂਜੀ।
ਤਾਂ ਮੈਂ ਹੰਸਾਲੀ ਸਾਹਿਬ ਚਲੀ ਗਈ। ਕਹਿੰਦੇ ਬਾਬਾ ਜੀ ਜਦੋਂ ਚਾਦਰ ਲੈ ਕੇ ਪਿਆ ਕਰਦੇ ਸੀ, ਸੰਗਤਾਂ ਨੂੰ ਪਤਾ ਜਿਹੜੀ ਪੁਰਾਣੀਆਂ, ਥੋੜ੍ਹਾ ਚਿਰ ਬਾਬਾ ਜੀ ਚਾਦਰ ਲੈ ਕੇ ਪੈਣ ਲੱਗ ਗਏ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ।
ਅੱਛਾ ਜੀ।
ਤਾਂ ਉਹਨੇ ਉੱਥੇ ਮਨ 'ਚ ਬੇਨਤੀ ਕੀਤੀ, ਹੇ ਮਹਾਰਾਜ ਵੀ ਮੈਂ ਡਾਕਟਰ ਬਣ ਜਾ। ਇਹ ਗੱਲ ਕਰਕੇ ਅੱਗੇ ਜਿਹੜੇ ਨਾਲ ਦੇ ਜਿਹਦੇ ਨਾਲ ਗਈ ਸੀ, ਉਹ ਕਹਿੰਦੇ ਆਪਾਂ ਗ- ਦਫੇੜਾ ਸਾਹਿਬ ਵੀ ਜਾਣਾ ਹੈ। ਉਹ ਦਫੇੜਾ ਸਾਹਿਬ ਵੀ ਚਲੀ ਗਈ, ਦਫੇੜਾ ਸਾਹਿਬ ਲਾਈਨ ਲੱਗੀ ਹੋਈ ਸੀ। ਜਦ ਕਹਿੰਦੀ ਅੰਕਲ ਮੇਰੀ बारी आई ना बाबा जी के पास, कहते तो मैंने बाबा जी को बोला बाबा जी मुझे डॉक्टर बना दो। तो ਕਹਿੰਦੇ ਬਾਬਾ ਜੀ ਗੰਢੋਂ ਵਾਲੇ ਇੱਕਦਮ ਮੈਨੂੰ ਗੁੱਸੇ ਹੋ ਕੇ ਕਹਿੰਦੇ ਤੇਰੀ ਹੁਣ ਬੜਿਆਂ ਕੋਲ ਬੇਨਤੀ ਹੋ ਤਾਂ ਗਈ, ਤੈਨੂੰ ਬਣਾ ਤਾਂ ਦਿੱਤਾ ਡਾਕਟਰ ਉਹਨਾਂ ਨੇ। ਕਹਿੰਦੀ ਮੇਰੇ ਨਾ ਮੈਂ ਅੰਕਲ ਮੇਰਾ ਸਰੀਰ ਐਸੇ ਹੋ ਗਿਆ ਜੈਸੇ ਨਾ ਮੈਂ ਚੱਲ ਵੀ ਨਹੀਂ ਪਾ ਰਹੀ, ਇਤਨਾ ਸਰੀਰ ਸੁੰਨ ਹੋ ਗਿਆ। ਹੁਣ ਵੀ ਮੈਂ ਸੰਗਤ ਨੂੰ ਇਹੀ ਬੇਨਤੀ ਕਰਦਾ, ਹੰਸਾਲੀ ਸਾਹਿਬ ਜਾਓ, ਬਾਬਾ ਜੀ ਉੱਥੇ ਆਸਣ ਤੇ ਹਾਜ਼ਰ ਨਾਜ਼ਰ ਹੈ,
ਜੀ। ਵਾਹਿਗੁਰੂ।
ਆਸਣ ਤੇ ਹਾਜ਼ਰ ਨਾਜ਼ਰ ਹੈ, ਜਾਓ ਆਸਣ ਤੇ ਹੀ ਖੜ ਕੇ ਬੇਨਤੀ ਕਰੋ, ਉੱਥੇ ਬੇਨਤੀ ਕਰੋ।
ਜੀ।
ਫਿਰ ਰੋਮਾਣਾ ਸਾਹਿਬ, ਰੋਮਾਣਾ ਸਾਹਿਬ ਜਾਓ, ਉੱਥੇ ਹੀ ਬਾਬਾ ਜੀ ਨੂੰ ਹਾਜ਼ਰ ਨਾਜ਼ਰ ਜਾ ਕੇ ਬੇਨਤੀ ਕਰੋ। ਫਿਰ ਬਾਬਾ ਜੀ ਗੰਢ ਵਾਲਿਆਂ ਦਾ ਬਚਨ ਹੈ ਵੀ ਜਿਹੜਾ ਸਾਡੇ ਅੰਗੀਠਾ ਸਾਹਿਬ ਨੂੰ ਦੂਰ ਤੋਂ ਵੀ ਬੇਨਤੀ ਉਹਦੀ ਵੀ ਅਸੀਂ ਪੂਰੀ ਕਰਾਂਗੇ।
ਵਾਹਿਗੁਰੂ।